ਕੌਡੀ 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 ਕੌਡੀ।
ਪਹਿਲੀ ਰੇਡ ਪਾਉਣ ਦੇ ਲਈ ਵਧਿਆ ਹੈ। ਖੇਡ ਹੈ ਕੈਨੇਡਾ ਦੀ ਧਰਤੀ, ਗੰਗੋਲੀ ਵਾਲਾ ਕਹਿੰਦੇ ਸੱਜਣ ਹੈ, ਫੱਕਰ ਝੰਡੇ ਦਾ ਹਰਦੇਵ ਹੈ ਤੇ ਫਤਾਹਪੁਰੀ ਏਕਮ ਹੈ, ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ ਸ਼ਰਨੇ ਨੂੰ। ਆ ਕਹਿੰਦੇ ਗੋਪੀ ਦਾ ਚੇਲਾ। ਪਹਿਲੀ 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 ਕਬੱਡੀ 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 ਕਬੱਡੀ। ਏਕਮ ਤੇ ਸੁਖਵੀਰ, ਏਕਮ ਤੇ ਸੁਖਵੀਰ, ਟੱਕਰ ਸਿਰੇ ਦੀ, ਤੀਹਾਂ ਸਕਿੰਟਾਂ ਦਾ ਸਮਾਂ। ਕਬੱਡੀ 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 ਕਬੱਡੀ।
ਚੰਦਰੇ ਜਿਹਨੂੰ ਜਿਹਨੂੰ ਮਾਝੇ ਵਾਲੇ ਦਾ ਜੱਫਾ ਵਧੀਆ ਲੱਗਿਆ, ਤਾੜੀ ਮਾਰ ਦੀ ਭਾਰਿਆ ਹੈ। ਅੱਜ ਕਹਿੰਦੇ ਬਹਿ ਜਾ ਬਹਿ ਜਾ ਹੋਈ ਪਈ ਹੈ, ਐਨ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜ਼ਿਲ੍ਹੇ ਮੋਗੇ ਦਾ ਭਿੰਡਰ ਪਿੰਡ, ਜਿਸ ਭਿੰਡਰਾਂ ਦੇ ਵਿੱਚ ਸ਼ੀਰੇ ਵਰਗੇ ਉਹ ਬੰਤੇ ਵਰਗੇ ਪੈਦਾ ਹੋਏ। ਆ ਕੌਣ? ਇਹ ਕਹਿੰਦੇ ਮਾਝੇ ਵਾਲਾ ਕਹਿ ਦਈਏ, ਉਹ ਸੰਦੀਪ ਦੋਦੇ ਵਾਲਾ ਜਸਵੀਰ ਸਿੰਘ ਸਰਪੰਚ ਦਾ ਚਹੇਤਾ ਖਿਡਾਰੀ ਹੈ। ਆ ਦੋਦੇ ਵਾਲਾ ਸੰਦੀਪ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵੱਧ ਆਇਆ। ਪੇਨ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ, ਸੋ ਧੰਨਵਾਦ ਆਏ। ਇੱਕ ਪਾਸੇ ਜਤਿੰਦਰ ਨਾਲ ਕਹਿੰਦੇ ਮਾੜੀ ਵਾਲਾ ਲੱਖਾ ਲੱਗਿਆ ਹੋਇਆ ਹੈ। ਉਹ ਪਰਲੇ ਪਾਸੇ ਅਮਨਾ ਲੋਹਾਰੇ ਵਾਲਾ। ਅੱਜ ਪਤਾ ਲੱਗੇਗਾ ਕਿਹੜਾ ਖੱਬੀ ਖਾਨ ਉਹ ਖੱਬੀ ਖਾਨ ਨੂੰ ਟੱਕਰਦਾ ਹੈ। ਜੱਟ ਰੀਲਾਂ ਤੇ ਹੈ ਉਹ ਜੱਟ।
ਮੇਜ਼ਬਾਨੀ ਕਰ ਰਿਹਾ ਨਗਰ ਫੱਕਰ ਝੰਡਾ ਪਿੰਡ ਖੇਡ ਰਿਹਾ ਮੇਰੇ ਵੀਰੋ। ਦੋ ਵੱਡੀਆਂ ਟੀਮਾਂ, ਵੱਡੇ ਬਾਈਕ ਦਾ ਵੱਡਾ ਕਬੱਡੀ ਕੱਪ। ਕਬੱਡੀ ਪਾਉਣ ਦੇ ਲਈ ਫੇਰ ਮੋਟਾ ਚੂੜ ਚੱਕੀ ਹੈ।
ਇਹ ਚੂੜ ਚੱਕੀਆ ਮੋਟਾ ਜ਼ਿਲ੍ਹੇ ਮੋਗੇ ਦੇ ਵਿੱਚ ਪੈਂਦਾ ਹੈ। ਦੌਲਤਪੁਰੇ ਦੀਆਂ ਗੱਲਾਂ ਬਾਤਾਂ, ਪਰ ਆ ਕਹਿੰਦੇ ਕਰਮੇ ਦੇ ਨਾਲ ਖੜ ਕੇ ਐਨ ਯਾਰੀਆਂ ਨਿਭਾਉਣ ਵਾਲਾ ਕਹਿ ਲਈਏ। ਇਹ ਕੌਣ ਹੈ? ਇਹ ਦੱਗੋ ਵਾਲਾ ਸ਼ਰਨਾ, ਦੱਗੋ ਵਾਲਾ ਸ਼ਰਨਾ, ਦੱਗੋ ਵਾਲਾ ਸ਼ਰਨਾ। ਪੁਆਇੰਟ ਜਿਹੜਾ ਤਤੀ ਹੈ। ਜਦੋਂ ਕਹਿੰਦੇ ਗੁਰਦਾਸਪੁਰ ਜਾਈਏ ਨਾ, ਤੇ ਗੁਰਦਾਸਪੁਰ ਤੋਂ ਡੇਰਾ ਬਟਾਲਾ, ਬਟਾਲੇ ਦੀਆਂ ਗੱਲਾਂ, ਬਟਾਲੇ ਤੋਂ ਡੇਰਾ ਬਾਬਾ ਨਾਨਕ ਨੂੰ ਜਾਈਦਾ ਨਾ, ਤੇ ਜੌੜੇ ਸੰਘਿਆ ਪਿੰਡ ਹੈ ਸੁੱਖੇ ਮਾਲੇ ਦਾ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਉਹ ਮਾਝੇ ਵਾਲੇ ਨੂੰ ਮਾਝੇ ਵਾਲਾ ਟੱਕਰ ਪਿਆ। ਉਹ ਬੱਲੇ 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 ਬੱਲੇ, ਏਕਮ ਗੋਪੀ ਦਾ ਚੇਲਾ,
ਗੋਪੀ ਦਾ ਚੇਲਾ ਫੱਕਰ ਝੰਡੇ ਦਾ ਲੁੱਟ ਗਿਆ ਮੇਲਾ। ਗੋਪੀ ਦਾ ਚੇਲਾ ਫੱਕਰ ਝੰਡੇ ਦਾ ਲੁੱਟ ਗਿਆ।
ਚੱਕ
ਐਮਐਲਏ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦੇ ਪੀਏ, ਲਾਲ ਸਿੰਘ ਜੀ ਦੀਪ ਪੀਏ ਜੀ, ਵਿਰਸਾ ਸਿੰਘ ਜੀ ਪ੍ਰਧਾਨ ਸਿਰਸਾ ਤੇ ਨਾਲ ਗੁਰਸੇਵ ਸਿੰਘ ਜੀ ਝਨੀਰ ਵਿਸ਼ੇਸ਼ ਤੌਰ ਤੇ ਪੁੱਜੇ। ਬਹੁਤ ਬਹੁਤ ਧੰਨਵਾਦ ਹੈ। ਸਰਪੰਚ ਸਾਹਿਬ ਸਾਡੇ ਸਤਪਾਲ ਸਿੰਘ ਜੀ ਨੱਡਾ ਜੀ ਆਖ ਰਹੇ ਹੈ। ਹਾਂ ਕਹਿੰਦੇ ਭਿੰਡਰਾਂ ਵਾਲਾ ਰਮਣਾ, ਇੱਕੋ ਜੀ ਉਮਰ ਹੈ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ
ਚੱਕ। ਅੱਜ ਲੱਗਦਾ ਪਤਾ ਲਾਡੀ, ਲਾਡੀ ਆ ਵੇਖ ਵੇਖ ਮੇਰੇ ਵੀਰ।
ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਉਸ ਤੋਂ ਬਾਅਦ ਰਾਮਨਗਰ ਤੇ ਸ਼ਕਰਪੁਰ, ਇਹ ਦੋ ਸੈਮੀਆਂ ਤੋਂ ਬਾਅਦ ਸ਼ਕਰਪੁਰ ਤੇ ਫੱਕਰ ਝੰਡੇ ਦਾ ਦੂਜਾ ਸੈਮੀ ਹੋਵੇਗਾ। ਕਬੱਡੀ ਆਲ ਓਪਨ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਦੋਦੇ ਵਾਲਾ ਸੰਦੀਪ। ਇਹਦੀ ਕਬੱਡੀ ਕਹਿੰਦੇ ਲੋਕਾਂ ਦੇ ਦਿਲ ਜਿੱਤਦੀ ਹੈ। ਲਫੇਹਾ ਦੀਪ ਜੁੜਿਆ।
ਕਬੱਡੀ ਦੀਆਂ ਬਾਤਾਂ। ਹਾਂ, ਇੱਕ ਪਾਸੇ ਰੇਡਰ ਚੋਟੀ ਦਾ
ਸੁੱਖਾਂ ਜਾਣ ਵਾਲੀ ਹੈ, ਸੁੱਖਾਂ ਜਾਣ ਵਾਲੀ ਹੈ। ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਜਾ ਰਿਹਾ ਹੈ। ਹੁਣ ਡੱਗੋ ਰਮਾਣੇ ਦਾ ਸ਼ਰਨ ਹੈ, ਫਤਾਹਪੁਰੀਆ ਏਕਮ ਫਰੀਦਕੋਟੀਆ। ਕਬੱਡੀ ਕਬੱਡੀ ਕਬੱਡੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ ਹੈ। ਗੁਰੂ ਸਰੀਆ ਬੜੇ ਲੰਮੇ ਸਮੇਂ ਤੋਂ ਖੇਡਦਾ ਆ ਰਿਹਾ ਹੈ। ਫਰੀਦਕੋਟੀਏ ਨੂੰ ਤਜਰਬਾ ਵੱਡਾ ਹੈ। ਦੋਨੋਂ ਖਿਡਾਰੀ ਇੱਕੋ ਇਲਾਕੇ ਦੇ, ਸਰਾਵਾਂ ਦੇ ਲਾਗੇ। ਗੁਰੂ
ਚੱਕ ਸਰਨਿਆ ਚੱਕ।
ਸ਼ਰਨਾ।
ਕਬੱਡੀ ਦਾ ਚਹੇਤਾ ਖਿਡਾਰੀ ਕਹਿ ਲਈਏ, ਉਹ ਜਹਾਜ਼ ਨੂੰ ਚੜਨਾ ਚੜਦਾ ਜਹਾਜ਼ੇ ਤੇ ਨਹੀਂ ਚੜਿਆ, ਪਰ ਉੱਥੇ ਚਲਾ ਗਿਆ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਕੋਟਲੀ ਦਾ ਜੀਤ, ਉਹਦੇ ਸਾਥੀ ਆਏ ਹੋਏ ਆ, ਉਹਨਾਂ ਦਾ ਵੀ ਆਪਾਂ ਗੇੜਾ ਲਵਾਉਣਾ ਹੈ, ਕਿਉਂਕਿ ਨਰਮ ਪਰਿਵਾਰ ਇੱਕ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।